ਲਓ ਵੀ ਭਰਾਵੋ, ਸਿਰਫ 17,500 ਰੁਪਈਆ ਲਿਆਓ ਤੇ 45,000 ਵਾਲਾ ਸਮਾਨ ਲੈ ਜਾਓ। ਇੱਕ ਤੁਹਾਨੂੰ ਅਸੀਂ ਦਵਾਂਗੇ 2 ਪੀਸ ਕੋਟ ਪੈਂਟ, ਇੱਕ ਤੁਹਾਨੂੰ ਅਸੀਂ ਦਵਾਂਗੇ 3 ਪੀਸ ਕੋਟ ਪੈਂਟ, ਇੱਕ ਦਵਾਂਗੇ ਕੁੜਤਾ ਪਜਾਮਾ, ਕੁੜਤੇ ਪਜਾਮੇ ਨਾਲ ਮੈਚ ਕਰਕੇ ਬਾਸਕਟ ਵੀ ਦੇ ਦਿਆਂਗੇ, ਉਹ ਸ਼ੇਰਵਾਨੀ ਵੀ ਦੇ ਦਿਆਂਗੇ ਤੁਹਾਡੇ ਸਾਈਜ਼ ਦੀ, ਦਸਤਾਰ ਵੀ ਦੇ ਦਿਆਂਗੇ। ਹੁਣ ਗੱਲ ਸੁਣ ਲਓ ਧਿਆਨ ਦੇ ਨਾਲ, 45,000 ਵਾਲਾ ਸਮਾਨ 17,500 ਚ ਕਿੱਦਾਂ ਕਹਿ ਰਿਹਾ? ਬਾਜ਼ਾਰ 'ਚ ਜਾ ਕੇ ਰੇਟ ਪਤਾ ਕਰੋ ਇਹਦਾ, 10-12 ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ 2 ਪੀਸ ਕੋਟ ਪੈਂਟ ਨਹੀਂ ਦੇਣਾ। ਅਸੀਂ ਸਿਰਫ 2995 ਹੀ ਦੇ ਦੇਣਾ ਸਿਲਾਈ ਕਰਕੇ। ਆਹ ਚੈੱਕ ਕਰ ਲਓ, ਜਿਹੜਾ ਤੁਸੀਂ 15-17 ਹਜ਼ਾਰ ਦਾ ਲੈਂਦੇ ਹੋ 3 ਪੀਸ ਕੋਟ ਪੈਂਟ, ਅਸੀਂ ਤੁਹਾਨੂੰ ਦੇ ਦੇਣਾ 3760 'ਚ ਸਿਲਾਈ ਕਰਕੇ। ਬਾਜ਼ਾਰ 'ਚ 3000 ਰੁਪਏ ਦਾ ਕੁੜਤਾ ਪਜਾਮਾ ਆ, ਅਸੀਂ ਤੁਹਾਨੂੰ 1500 'ਚ ਦੇ ਰਹੇ ਹਾਂ ਸਿਲਾਈ ਕਰਕੇ। ਬਾਸਕਟ ਕੋਈ 4000, ਕੋਈ 4500, ਅਸੀਂ ਤੁਹਾਨੂੰ 2000 ਰੁਪਏ 'ਚ ਬਣਾ ਕੇ ਦੇ ਦੇਣੀ ਆ। ਸ਼ੇਰਵਾਨੀ 15-15 ਹਜ਼ਾਰ ਵਾਲੀ ਸਾਡੇ ਕੋਲੋਂ ਲੈ ਜਾਓ ਸਿਰਫ 6500 ਰੁਪਏ 'ਚ। ਪੱਗਾਂ ਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ ਆ, ਰੰਗਾਂ ਦੀ ਪੂਰੀ ਗਰੰਟੀ, ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, 3 ਮਹੀਨੇ 'ਚ ਬਦਲ ਕੇ ਤੁਸੀਂ ਨਵੀਂ ਲੈ ਜਾਓ, ਪੁਰਾਣੀ ਸਾਨੂੰ ਦੇ ਦਿਓ। ਹੁਣ ਬਾਈ ਜੀ ਇਹ ਦੱਸੋ, ਕੁੜਤਾ ਪਜਾਮਾ ਚਾਹੇ ਕਿਸੇ ਨੇ ਕਲਰਫੁੱਲ ਲੈਣਾ ਚਾਹੇ ਵਾਈਟ ਲੈਣਾ, ਸ਼ੁਰੂ ਕਿੱਥੋਂ ਹੋ ਜਾਂਦਾ? ਮੇਰੇ ਅੱਜ ਭਰਾਵਾਂ ਨੇ ਨਾ ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ, ਉਹ ਕਹਿੰਦੇ ਵੀ ਸਸਤੇ ਸੁਸਤੇ ਦੀ ਗੱਲ ਨਾ ਕਰੋ, ਕਿਸੇ ਨੇ ਵੱਡੀਆਂ ਗੱਡੀਆਂ 'ਚ ਆਉਣਾ, ਫੋਰਚੂਨਰਾਂ ਥਾਰਾਂ 'ਚ ਵੀ ਆਉਣਾ, ਕਿਸੇ ਮੇਰੇ ਭਰਾ ਨੇ ਆਉਣਾ ਸਕੂਟਰ ਮੋਟਰਸਾਈਕਲ ਤੇ ਵੀ, ਸਾਰਿਆਂ ਦਾ ਫਾਇਦਾ ਕਰੋ। ਅੱਜ ਲਗਜ਼ਰੀ ਚੀਜ਼ਾਂ ਦਿਖਾਓ, ਟੌਪ ਦੇ ਕੱਪੜੇ ਦਿਖਾਓ, ਜਿਹੜਾ ਮੁੰਡਾ ਟੌਰ ਨਾਲ ਜਾਗੋ ਤੇ ਵੀ ਜਾਵੇ, ਜਿਹੜਾ ਵਿਆਹ ਤੇ ਵੀ ਜਾਵੇ, ਜਿਹੜਾ ਰਿਸੈਪਸ਼ਨ ਪਾਰਟੀ ਤੇ ਵੀ ਜਾਵੇ, ਚੱਕ ਦਿਓ ਫੱਟੇ।
ਲਓ ਜੀ, ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰਾਂ ਦੇ ਵਿੱਚ 15-1500 ਰੇਟ, ਸਾਡੇ ਕੋਲੇ 700 ਦਾ। ਦੇਖੋ, ਸ਼ੁਰੂਆਤ ਸਾਡੇ ਕੋਲ ਕੁੜਤੇ ਪਜਾਮੇ ਦੀ 700 ਤੋਂ ਸ਼ੁਰੂ ਹੋ ਜਾਂਦੀ ਆ। ਰੰਗਾਂ ਵਿੱਚ ਚਾਹੇ ਸੀਆਰਾਮ 'ਚ ਲੈ ਲਓ, ਚਾਹੇ ਰੇਮੰਡ 'ਚ ਲੈ ਲਓ, ਚਾਹੇ ਲੇਲਣ, ਚਾਹੇ ਮੈਟੀ ਦੇ ਵਿੱਚ, ਸਾਡੇ ਕੋਲ 3000 ਤੱਕ ਦੇ ਕੁੜਤੇ ਪਜਾਮੇ। ਹੁਣ ਵਾਈਟ ਦੀ ਗੱਲ ਕਰ ਲੈਂਦੇ ਆ। ਵਾਈਟ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਪੇਪਰ ਕਾਟਨ ਦਾ। ਤੁਸੀਂ ਐਮਪੀ, ਐਮਐਲਏ, ਮੁੱਖ ਮੰਤਰੀ ਜਾਂ ਕੌਂਸਲਰ ਹੋ, ਚਾਹੇ ਸਰਪੰਚ ਜਾਂ ਪੰਚ ਹੋ, ਕਹਿੰਦੇ ਵਾਈਟ ਕੁੜਤੇ ਪਜਾਮੇ ਖੜੇ ਖੜੇ ਇਦਾਂ ਦੇ ਸਟਾਈਲਿਸ਼ ਕੁੜਤੇ ਪਜਾਮੇ, ਪੇਪਰ ਕਾਟਨ ਵਾਲੇ ਕੁੜਤੇ ਪਜਾਮੇ, ਜਿਹੜੇ ਬਾਜ਼ਾਰਾਂ 'ਚ 3-3000, ਇੱਥੇ 15-1500। ਜਿਹੜੇ ਰੇਮੰਡ ਦੇ ਕੁੜਤੇ ਪਜਾਮੇ 5-5000 ਵਾਲੇ ਪਿਓਰ ਲੇਲਣ ਦੇ, ਇਹ 25-2500 ਦੇ।
ਸੋ ਹੁਣ ਤਾਂ ਹਨਾ, ਹੁਣ ਤਾਂ ਅਸੀਂ ਪਿੰਡਾਂ ਦੇ ਪੰਚ ਸਰਪੰਚ ਲੰਬੜਦਾਰ ਵੀ ਟੌਰ ਕੱਢ ਕੇ ਭੇਜ ਦੇਣੇ ਇੱਥੋਂ। ਵਾਈਟ ਰੰਗ ਸਾਡੇ ਕੋਲ ਹੈਗਾ। ਆਹ ਦੇਖੋ ਕਲਰ ਕਿੰਨੇ ਹੈਗੇ ਆ, ਤੁਸੀਂ ਚੈੱਕ ਕਰੋ, ਜਿਹੜਾ ਤੁਹਾਨੂੰ ਰੰਗ ਚੰਗਾ ਲੱਗਦਾ ਲੈ ਜਾਓ, ਆਲ ਓਵਰ ਬਣਾ ਲਓ, ਮੈਚਿੰਗ ਕਰਕੇ ਬਣਾ ਲਓ। ਸੋ ਕੁੜਤੇ ਪਜਾਮੇ ਦਾ ਰਿਕਾਰਡ ਅਸੀਂ ਤੋੜ ਤਿਆ। ਬਾਈ ਜੀ ਕੋਟ ਪੈਂਟ ਦਾ ਚੱਕਰ ਕੀ ਹੈਗਾ? ਬਾਜ਼ਾਰ 'ਚ 10,000 ਰੁਪਏ ਦਾ ਕੋਟ ਪੈਂਟ ਘੱਟੋ ਘੱਟ ਮਿਲਦਾ, 2 ਪੀਸ 4500 4000 ਦਰਜੀ ਸਿਲਾਈ ਲੈਂਦਾ। ਤੁਸੀਂ ਕਹਿੰਦੇ ਹੋ 2995 ਦੇ ਦਾਂਗੇ, ਉਹ ਵੀ ਸਿਲਾਈ ਕਰਕੇ ਦਵਾਂਗੇ, ਇਹ ਕੀ ਚੱਕਰ ਆ?
ਦੇਖੋ ਜੀ, ਚੱਕਰ ਸਿੱਧਾ ਸਾਦਾ ਇਹ ਆ, ਮਾਤੂ ਸ਼੍ਰੀ ਦਸਤਾਰ ਇਹਦੇ ਉੱਤੇ ਕੱਪੜੇ ਤੇ ਲਿਖਿਆ। ਕੱਪੜਾ ਅਸੀਂ ਆਪ ਤਿਆਰ ਕਰਦੇ ਆ, ਟੇਲਰ ਸਾਡੇ ਕੋਲੇ ਆਪਦੇ, ਕਾਰੀਗਰ ਆਪਦੇ, ਮਸ਼ੀਨਾਂ ਆਪਦੀਆਂ, ਫੈਕਟਰੀਆਂ ਆਪਦੀਆਂ। ਜਦੋਂ ਅਸੀਂ ਕੱਪੜਾ ਆਪਦਾ ਤਿਆਰ ਕਰ ਲਿਆ, ਕਾਰੀਗਰ ਅਸੀਂ ਆਪਦੇ ਲੈ ਆਏ, ਮਸ਼ੀਨਾਂ ਅਸੀਂ ਆਪਦੇ ਲਾਈਆਂ, ਤੇ ਫਿਰ ਤੁਹਾਨੂੰ ਕਿਉਂ ਨਾ ਰੇਟ ਘੱਟ ਦਈਏ? ਬਾਜ਼ਾਰਾਂ ਦੇ ਵਿੱਚ ਜਿਹੜੀ ਲੁੱਟ ਹੁੰਦੀ ਪਈ ਆ, ਉਹ ਕਿਉਂ ਨਾ ਬੰਦ ਕਰੀਏ? ਹੁਣ ਕੱਪੜੇ ਦੀ ਕੁਆਲਿਟੀ ਆ ਚੈੱਕ ਕਰ ਲਓ, ਕੱਪੜੇ ਦੀ ਕੁਆਲਿਟੀ ਵੀ A class ਆ। ਰੰਗਾਂ ਵਿੱਚ ਹੀ ਇੱਕ ਜਾਂ ਦੋ ਰੰਗ ਨਹੀਂ, ਜਿੰਨੇ ਮਰਜ਼ੀ ਲੈ ਲਓ। 2995 2 ਪੀਸ, 3760 ਤੇ 3 ਪੀਸ। ਕਲਰ ਡਾਰਕ ਲਾਈਟ ਤੁਸੀਂ ਆਪਦੀ ਪਸੰਦ ਦੇ ਜਿਹੜੇ ਮਰਜ਼ੀ ਬਣਾ ਸਕਦੇ ਹੋ। ਪਰ ਗੱਲ ਸੁਣ ਲਓ ਇੱਕ ਹੋਰ, ਹੁਣ ਗੱਲ ਕਰਦੇ ਬ੍ਰਾਂਡ ਦੀ। ਸਾਡੇ ਕੋਲ ਸੀਆਰਾਮ ਵੀ ਹੈਗਾ ਵਾ, ਸਾਡੇ ਕੋਲ ਰੇਮੰਡ ਵੀ ਹੈਗਾ, ਸਾਡੇ ਕੋਲ ਇਟਾਲੀਅਨ ਫੈਬਰਿਕ ਵੀ ਹੈਗਾ। ਚੈੱਕ ਕਰੋ, ਅਲੱਗ-ਅਲੱਗ ਤਰੀਕੇ ਦੇ ਕੱਪੜੇ ਹੈਗੇ ਆ, ਚਾਹੇ ਸੈਲਫ 'ਚ ਲੈਣਾ ਵਾ ਚਾਹੇ ਚੈੱਕ 'ਚ ਲੈਣਾ। ਪਰ ਇਹ ਵੀ ਰੇਟ ਕੋਈ 15 ਜਾਂ 20 ਹਜ਼ਾਰ ਦੇ ਕੋਟ ਪੈਂਟ ਨਹੀਂ। ਅਸੀਂ ਸੀਆਰਾਮ ਦਾ ਕੋਟ ਪੈਂਟ 4300 ਰੁਪਏ ਦਾ ਬਣਾ ਦਿੰਨੇ ਆ, ਰੇਮੰਡ ਦਾ ਕੋਟ ਪੈਂਟ 7-8 ਹਜ਼ਾਰ 'ਚ ਬਣਾ ਦਿੰਨੇ ਆ। ਟੌਪ ਦੇ ਲਗਜ਼ਰੀ ਬ੍ਰਾਂਡ ਇਦਾਂ ਦੇ ਦਿੰਨੇ ਆ ਜਿਹੜੇ ਬਾਜ਼ਾਰਾਂ ਦੇ ਵਿੱਚ ਦੁੱਗਣੇ ਦੁੱਗਣੇ ਰੇਟਾਂ ਤੇ ਵਿਕਦੇ ਆ।
ਸੋ ਦੇਖੋ ਜੀ, ਸਾਡੇ ਕੋਲ ਪੱਗਾਂ ਦੇ ਵਿੱਚ ਵੀ ਸਭ ਤੋਂ ਵੱਡਾ ਬ੍ਰਾਂਡ ਆ, 550 ਤੋਂ ਵੱਧ ਰੰਗ ਆ। ਰੰਗ ਫੇਡ ਹੋ ਜੇ, ਡੱਬ ਪੈ ਜਾਵੇ, 3 ਮਹੀਨੇ 'ਚ ਬਦਲ ਕੇ ਨਵੀਂ ਪੱਗ ਤੁਹਾਨੂੰ ਅਸੀਂ ਦੇ ਦਿਆਂਗੇ। ਰੰਗ ਤੁਸੀਂ ਲਾਈਟ ਲੈ ਜਾਓ, ਡਾਰਕ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ। ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਲੈ ਕੇ ਜਾ ਸਕਦੀਆਂ। ਜਿਹੜੇ ਪੰਜਾਬ ਪੁਲਿਸ ਦੇ ਵਿੱਚ ਸਾਡੇ ਵੀਰ ਹੈਗੇ ਆ, ਤੁਸੀਂ ਚਾਹੇ ਮੁਲਾਜ਼ਮ ਭਰਾ ਸਾਡੇ ASI, SHO, SSP, DGP Punjab ਤੱਕ ਵੀ ਹੋ, ਤੁਸੀਂ ਆਪਣੀ ਯੂਨੀਫਾਰਮ ਦੇ ਨਾਲ ਮੈਚ ਕਰਕੇ ਖਾਕੀ ਰੰਗ ਦੀਆਂ ਦਸਤਾਰਾਂ ਲੈ ਕੇ ਜਾ ਸਕਦੇ ਆ। ਜਿਹੜੇ ਸਾਡੇ ਫੌਜੀ ਭਰਾ ਆ, ਫੌਜ ਦੇ ਵਿੱਚ ਹੈਗੇ ਆ, ਦੇਖੋ ਤੁਸੀਂ ਵੀ ਆਪਣੀ ਯੂਨੀਫਾਰਮ ਦੇ ਨਾਲ ਮੈਚ ਕਰਕੇ ਆਪਣੇ ਰੈਂਕ ਅਨੁਸਾਰ, ਆਪਣੀ ਯੂਨੀਫਾਰਮ ਦੇ ਅਨੁਸਾਰ ਤੁਸੀਂ ਆਪਣੀ ਵੀ ਇੱਥੋਂ ਦਸਤਾਰ ਲੈ ਕੇ ਜਾ ਸਕਦੇ ਆ। ਜਿਹੜੇ ਭੈਣ ਭਰਾ ਦਮਾਲਾ ਸਿਉਂਦੇ ਆ, ਚਾਹੇ ਤੁਸੀਂ ਬਲੂ ਰੰਗ ਚਾਹੀਦਾ, ਚਾਹੇ ਤੁਹਾਨੂੰ ਕੇਸਰੀ ਚਾਹੀਦਾ, ਤੇ ਉਹਦੇ ਵਿੱਚ ਵੀ ਸਾਡੇ ਕੋਲ ਕੱਪੜਾ ਬਹੁਤ ਸੋਹਣਾ ਆ। ਕੱਪੜੇ ਦੀ ਫੁੱਲ ਗਾਰੰਟੀ ਆ, ਰੰਗਾਂ ਦੀ ਵੀ ਗਾਰੰਟੀ ਆ। ਜੇ ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ ਸੂਟਾਂ ਥੱਲੇ ਲਾਉਣ ਲਈ, ਉਹ ਵੀ ਤੁਹਾਨੂੰ ਬੈਸਟ ਕੁਆਲਿਟੀ ਦੇ ਵਿੱਚ ਬਾਈ ਜੀ ਦੇ ਦਿੰਦੇ ਹੈਗੇ ਆ।
ਦੇਖੋ ਜੀ, ਸਾਡੇ ਕੋਲੇ ਬਹੁਤ ਹੀ ਵਧੀਆ ਰੇਂਜਾਂ ਨੇ ਕੁੜਤੇ ਪਜਾਮੇ, ਕੋਟ ਪੈਂਟ, ਟਾਈਆਂ ਦੇ ਵਿੱਚ। ਸਾਰੇ ਪਰਿਵਾਰ ਇੱਥੇ ਆ ਰਹੇ ਆ, ਤੁਸੀਂ ਵੀ ਆਓ, ਆਪਦੇ ਫਾਇਦੇ ਕਰਾਓ। ਜਿਹੜੇ ਬਾਜ਼ਾਰਾਂ 'ਚ ਲੁੱਟ ਹੁੰਦੀ ਪਈ ਹੈ ਕੋਟ ਪੈਂਟਾਂ ਨੂੰ ਲੈ ਕੇ, ਕੁੜਤੇ ਪਜਾਮਿਆਂ ਨੂੰ, ਤੁਸੀਂ ਦਾਜਵਰੀ ਦੇ ਕੱਪੜੇ ਬਣਾਉਣੇ ਆ ਜਾਂ ਕੋਟ ਪੈਂਟ ਜਾਂ ਸ਼ੇਰਵਾਨੀ ਬਣਾਉਣੀ, ਬਾਸਕਟਾਂ ਬਣਾਉਣੀਆਂ, ਤੇ ਸਿੱਧਾ Jandiala Guru ਆ ਜਾਓ, ਜਿੱਥੇ ਰੇਟ ਅੱਧੇ ਆ ਤੇ ਚੀਜ਼ਾਂ ਵਧੀਆ ਦਿੰਨੇ ਆ ਜੀ।
ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ, ਮਾਝੇ ਦੀ ਧਰਤੀ Jandiala Guru ਮਾਤੋ ਸ਼੍ਰੀ ਦਸਤਾਰ ਦਾ ਸਟੋਰ ਨੰਬਰ 1 ਆ, ਜਿੱਥੇ ਫੀਲ ਦਾ ਲਗਜ਼ਰੀ ਲਗਜ਼ਰੀ ਫੀਲ ਆਉਂਦੀ ਆ। ਪੈਸੇ ਥੋੜੇ, ਕੁਆਲਿਟੀ ਸੁਪਰ, ਟੇਲਰ ਵੀ ਟੌਪ ਦੇ ਆ ਸਾਡੇ। ਤੁਸੀਂ ਜਿੱਥੋਂ ਮਰਜ਼ੀ ਜਾ ਕੇ ਪਤਾ ਕਰ ਲਿਓ, ਜੋ ਸਾਡੇ ਕੋਲ ਟੇਲਰ ਹੈ ਨਾ, ਇਦਾਂ ਦੀ ਸਟਿਚਿੰਗ ਵੀ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੀ। ਕੋਈ ਗੱਲਬਾਤ ਕਰਨੀ ਆ, ਕੋਈ ਜਾਣਕਾਰੀ ਲੈਣੀ ਆ, ਨੰਬਰ ਹੈਗਾ ਤੇ ਫੋਨ ਕਰ ਸਕਦੇ ਹੋ ਤੁਸੀਂ। ਕੈਮਰਾਮੈਨ ਸੁਖਨੰਦਰ ਦੇ ਨਾਲ Hardip Singh Taggar, Saanjh TV, Jandiala Guru.